ਪਤਾ ਨਹੀਂ ਆਏ ਵੀ ਉਹ ਵਿੱਚ ਚਲੇ ਜਾਵੇ। ਰਹਿਣ ਦੇ ਉਹ ਰਾਜੀ।
ਇੰਨੀਆਂ ਕੈਂਡੀਆਂ ਨੇ।
ਇਹ ਪਹਿਲਾਂ ਥੱਲੇ ਧਰਨਾ ਸੀ ਨਾ, ਕੜਾਹੀ ਤੋਂ ਪਹਿਲਾਂ।
ਇਹੀ ਧਰਨਾ ਪਊ, ਉਹ ਤਾਂ ਬਹੁਤੇ ਵੱਡੇ ਨੇ।
ਇਹ ਭਾਈ ਪਹਿਲਾਂ ਧਰਨਾ ਸੀ ਕੜਾਹੀ ਤੋਂ।
ਉਹ ਅੱਗ ਘਟ ਗਈ ਹੁਣ।
ਅੱਗ ਘਟ ਗਈ ਜਮਾਂ।
ਉਹ ਲੰਬਾ ਜਿਹਾ ਲੈ ਕੋਈ।
ਠੀਕ ਆ।
ਲੈ ਕੋਈ ਲੰਬਾ ਜਿਹਾ।
ਹੋਰ ਲਾ ਦੋ ਕੋਈ ਡੱਕਾ, ਫਾਇਦਾ ਵੀ ਜਾਊ।
ਕਿੰਨੀਆਂ ਕਾਹਲੀਆਂ ਨੇ ਨੀ ਗੁਲਗੁਲੇ ਪਕਾਉਣ ਨੂੰ।
ਮਿਲਣਗੇ ਤਾਂ ਉਸੇ ਟਾਈਮ ਆ, ਕਾਹਲੀ ਮਰਜ਼ੀ ਕਰੀ ਜਾਣਾ, 4 ਵਜੇ ਤੋਂ ਬਾਅਦ ਮਿਲਣਗੇ ਖਾਣ ਨੂੰ ਤਾਂ।
ਗਾਹਾਂ ਕਰ।
ਹਾਂ, ਠੀਕ ਆ, ਅੱਗ ਤੇ ਠੀਕ ਆ। ਵਿੱਚੋਂ ਕੱਚਾ ਰਹਿ ਜੂ ਫਿਰ। ਹੋਰ ਪਾਣੀ ਲਾ ਕੇ, ਪਾਣੀ ਧਰ ਲੋ ਕੋਲੇ, ਉੱਤੇ ਐ ਟੁੱਟੀ ਜਾ, ਜਾਂ ਮੈਨੂੰ ਕਰੋ ਉੱਠ ਕਰੋ। ਲੈ ਤੂੰ
ਆ ਤਾਂ ਸਹੀ।
ਚੱਲ ਚੱਲ ਚੱਲ।
ਆ ਤਾਂ ਲਾ ਕਰ।
ਆ ਜਾ, ਆਪਾਂ ਕਰੀਏ ਨਾ ਕੁਛ ਬਣਨਾ।
ਚਲੋ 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 ਚਲੋ। ਹੋਰ ਮੈਂ
ਕਿੱਥੇ ਨਾ ਇੱਕ ਦੂਜੇ ਦੇ।
ਇਹ ਫੁੱਲ ਗਏ ਇੰਨੇ ਨੇ, ਕੋਈ ਮਿੱਠਾ
ਥੋੜੇ ਪਾਉਣੇ ਨੇ, ਨਹੀਂ ਬਹੁਤੇ ਮੋਟੇ ਨੇ।
ਗੋਲੀਆਂ ਦਾ ਕੰਮ ਹੋ ਜਾਊਗਾ। ਆਹ ਤਾਂ ਕੋਈ ਡੁੱਬਣਿਆ ਵਾ। ਆਟਾ ਖਾਣ ਦਾ ਕੀ ਫਾਇਦਾ?
ਆ ਗਈ ਅਮਨਦੀਪ ਭਾਈ ਪਕਾਉਣ ਗੁਲਗੁਲੇ, ਹੁਣ ਪੱਕਣਗੇ ਗੁਲਗੁਲੇ।
ਐਂ ਚੱਕ ਲਵਾ ਦੀ, ਸੱਚੀ ਸੁਕਾਲੇ ਪੈਂਦੇ ਨੇ।
ਨਾ, ਮੈਂ ਤਾਂ ਨਹੀਂ ਦਿਖਾਣਾ, ਮੈਂ ਦੂਜਾ ਹੱਥ ਥੋੜੀ ਲਵੇੜੂ।
ਫਤਿਹ ਸਿੰਘ।
ਉਹ ਲੋਕ ਨਹੀਂ ਖੁੱਲ੍ਹਾ। ਉਹ ਬੈਟਰੀ ਨਹੀਂ ਆਈ। ਆਹ ਦੇਖ, ਇਹਦਾ ਬਾਡਾ ਲੈ ਲੈ।
ਭਾਈ ਜੁਲਫੀ ਦਾ ਨੰਬਰ ਹੈ ਕਿਸੇ ਕੋਲ ਜੁਲਫੀ ਦਾ?
ਜੁਲਫੀ ਜੁਮਾ ਬੰਨ ਪਾ।
ਆ ਸੱਚਾ, ਫਤਿਹ ਦੀ ਮੰਮੀ ਐ। ਫਤਿਹ ਸਿੰਘ ਦੀ ਮੰਮੀ ਸੁਣਦੀ ਨਹੀਂ ਹੈਗੀ।
ਇਹ ਤੁਸੀਂ ਮਾੜਾ ਜਿਹਾ ਬਹਿ ਜਾਓ, ਸਾਨੂੰ ਹਵਾ ਲੱਗਣ ਦਿਓ।
ਉਹ ਪੱਖਾ ਲਾ ਟੇਢਾ ਜਿਹਾ ਕਰਕੇ।
ਗਰਮੀ ਤਾਂ ਬਹੁਤ ਆ।
ਮਾਈਆਂ ਦਾ ਐ ਵੀ ਪੈ ਜਾਣਗੀਆਂ।
ਇਹ ਤਾਂ ਜੇ ਅੱਗ ਤੇਜ਼ ਰੱਖੋਗੇ, ਕਾਲੇ ਹੋ ਜਾਣਗੇ। ਕਾਲੇ ਕਿੱਥੇ ਸੋਹਣੇ ਲੱਗਣਗੇ? ਇਹ ਤਾਂ ਘੱਟ ਅੱਗ ਤੇ।
ਉਹ ਕਾਲੇ ਹੀ ਹੁੰਦੇ ਨੇ ਗੁਲਗੁਲੇ ਤਾਂ।
ਨਹੀਂ, ਜ਼ਿਆਦੇ ਘੱਟ ਆ। ਪਾਤੀ ਸੁੱਟਣੀ ਇਸ ਦੇ ਨਾਲ।
ਬਾਏ।
ਹੁਣ ਤਾਂ ਹਲੇ ਜੇ ਚੜ੍ਹ ਗਏ ਫਿਰ ਬੁਝਣੀ।
ਅਸੀਂ ਗੁੱਡੀ ਫੂਕਣ ਦਾ ਹੁਣ ਪ੍ਰੋਗਰਾਮ ਕਰਦੇ ਹਾਂ, ਹੁਣ ਸਾਡੇ ਗੁਲਗੁਲੇ ਲਹਿ ਰਹੇ ਨੇ।
ਦੇਖੋ ਭਾਈ ਦੇਖੋ।
ਹਾਂ।
ਸਾਰੇ ਦੇਖੋ।
ਅੱਜ ਮੀਂਹ ਪਵਾ ਕੇ ਆਉਣਾ ਸੀ।
ਸਾਡੇ ਮਿਸਤਰੀ ਲੱਗੇ ਹੋਏ ਨੇ, ਪਲਾਸਟਰ ਕਰ ਰਹੇ ਨੇ।
ਅਸੀਂ ਤਾਂ ਮੀਂਹ ਪਵਾਵਾਂਗੇ, ਹਾਏ।
ਪਲਾਸਟਰ ਤਾਂ ਕੱਲ੍ਹ ਨੂੰ ਵੀ ਹੋ ਜੂ।
ਹਾਂ।
ਪਲਾਸਟਰ ਤਾਂ ਕੱਲ੍ਹ ਨੂੰ ਵੀ ਹੋ ਜਾਣਾ।
ਹੋਰ ਨਾ ਘੋਲ ਲੈ ਕੇ ਲਾ ਲਓ ਬਸ। ਸਹਿਣਾ ਸਹਿਣਾ ਪੈ ਜਵੇ।
ਆਟਾ ਦਾ ਤੇਲ ਦਾ ਹੱਥ ਕਰਕੇ ਦਓ ਕੋਈ।
ਚਲ।
ਤੇਲ ਉਹਨੂੰ ਕਹੇ ਕਰਮਜੀਤ ਨੂੰ ਮੰਗਵਾ ਲੂਗੀ।
ਪਾਣੀ ਨਾ ਭੈਣੇ।
ਤੁਸੀਂ ਵੀ ਗੁੱਡੀ ਫੂਕਣ ਆਏ ਭਾਈ?
ਹਾਂ ਬਈ, ਅਸੀਂ ਵੀ ਗੁੱਡੀ ਫੂਕਣ ਆਏ।
ਠੀਕ ਆ, ਸਮਾਰ ਕੇ ਰੋਈਓ ਫਿਰ। ਕੀਰਨੇ ਕੂਰਨੇ ਪਾਈਏ ਵਧੀਆ, ਤਾਂ ਹੀ ਮੀਂਹ ਪਊਗਾ, ਊਂ ਨਹੀਂ ਮੀਂਹ ਪੈਂਦਾ ਹੈਗਾ। ਠੀਕ ਆ।
ਓਏ ਜਿਆਦੇ ਪਤਲਾ।
ਪਤਲਾ ਹੀ ਹੁੰਦਾ ਇਹਦਾ।
ਨਹੀਂ, ਜਿਆਦੇ ਪਤਲਾ।
ਉਹ ਨਹੀਂ, ਆਈ ਹੁੰਦਾ ਇਹ।
ਇਹ ਆਈ ਹੁੰਦਾ।
ਆਈ ਹੁੰਦਾ, ਮੰਨਿਆ ਕਰੋ।
ਹਾਂ, ਬਲੌਗਰ ਦੀ ਮੰਨੋ।
ਹੋਰ।
ਨਾ ਜ਼ਰੂਰੀ ਹੈ ਬਾਬੇ ਇੱਧਰ ਦੇਖ।
ਵਿਆਹ ਵਿਆਹ ਸਾਰੇ ਕੱਢ।
ਮਿੱਠਾ ਸੋਡਾ।
ਲਪੇਟ ਧਾਗਾ ਜਿਹਾ।
ਮੇਰੇ ਆਹੀ ਲਪੇਟ ਲਓ।
ਆ ਲਿਆ।
ਸਾਰਿਆਂ ਦੇ ਵਿੱਚ ਲਈ ਹਾਂ, ਠੀਕ ਆ।
ਬਾਹਲਾ ਮਿੱਠਾ ਨਾ।
ਵਿੱਚ ਬੀਬੀ ਦੀ ਆਉਂਦੀ ਫੋਟੋ।
ਥੋੜਾ ਪਾਓ, ਥੋੜਾ, ਫਿਰ ਹਿਸਾਬ ਨਾਲ ਹੀ।
ਮਾੜਾ ਜਿਹਾ ਤੂੰ ਵੀ ਉੱਥੇ ਉਹ ਕਰਵਾ ਦੇ ਉਹਦੇ ਥੱਲੇ।
ਲੰਬੀ ਵਾਲਾ ਬਹੁਤ ਰਹਿ ਗਈ।
ਨਿਕਲਦੇ ਨਾ, ਨਿਕਲਦੇ ਨਾ ਤਾਂ ਕਿਆ ਤੇਰੇ ਬਿਨਾਂ ਹੀ ਨਿਕਲਦੇ।
ਹੁਣ ਭਾਈ ਸਾਡੀ ਗੁੱਡੀ ਬਣਨ ਲੱਗ ਗਈ। ਹੁਣ ਅਸੀਂ ਗੁੱਡੀ ਬਣਾਉਨੇ ਆ।
ਪਲੀਜ਼ ਸਬਸਕ੍ਰਾਈਬ ਤੇ ਕਮੈਂਟ ਸਾਰਾ ਕੁਝ ਕਰਿਓ, ਇੰਨੀ ਮਿਹਨਤ ਕਰਨੀ ਪੈਂਦੀ ਹੈ ਸਾਨੂੰ।
ਹਾਂ।
ਗਰਮੀ ਇੰਨੀ ਪੈਂਦੀ ਹੈ ਉੱਪਰੋਂ।
ਤੇ ਹੁਣ ਦੀਆਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਗੁੱਡੀ ਕੀ ਹੁੰਦੀ ਹੈ। ਇਹ ਤਾਂ ਪੁਰਾਣੇ ਪੁਰਾਣੇ ਰਿਵਾਜ ਨੇ, ਪੁਰਾਣੇ ਰਿਵਾਜਾਂ ਦੇ ਵਾਂਗੂ ਹੁਣ ਗੁੱਡੀ ਫੂਕਦੇ ਆ।
ਤੇ ਸੱਭਿਆਚਾਰ ਆ।
ਹਾਂ।
ਇੱਧਰ ਨੂੰ ਵੀ ਮਾਰਦੀ।
ਲੈ ਇੱਧਰ ਸਾਡੇ ਸਮਝ ਆਟਾ ਗੁੰਨਿਆ ਜਾਂਦਾ, ਮਿੱਠੇ ਅਸੀਂ ਗੁਲਗੁਲੇ ਲਾਉਣੇ ਨੇ। ਹਾਂ, ਉਧਰ ਸਾਡੇ ਬੈਠੇ ਨੇ ਮਹਿਮਾਨ, ਸ਼ੱਕਰ ਘੋਲ ਰਹੇ ਨੇ। ਪੂਰਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਹਾਂ, ਭੂਆ ਇੱਧਰ ਸਾਡੀ ਬੀਬੀਆਂ ਸਾਡੇ ਗੁੱਡੀ ਬਣਾ ਰਹੀਆਂ ਨੇ।
ਇੱਧਰ ਸਾਡੇ ਗੁਲਗੁਲੇ ਲੈ ਰਹੇ ਨੇ। ਆਪਾਂ ਗੁੱਡੀ ਫੂਕਣ ਜਾਣਾ ਵਾ, ਗੁੱਡੀ ਦਾ ਇਹ ਉਹ ਆ। ਹਾਂ ਨਾ। ਇੱਧਰ ਗੁਲਗੁਲੇ ਲੈ ਰਹੇ ਨੇ, ਹੁਣ ਗੁੱਡੀ ਦੀਆਂ ਤਿਆਰੀਆਂ ਹੁੰਦੀਆਂ ਨੇ।
ਕੋਈ ਨਹੀਂ।
ਹਾਂ ਹਾਂ।
ਬੰਦ ਕਰ ਦੋ।
ਹੁੰਦਾ ਇੱਕ ਦੇ।